ਦਮਦਮੀ ਟਕਸਾਲ ਦੇ ਦੋ ਹਿੱਸੇ ਨੇ, ਤਿੰਨ ਹਿੱਸੇ ਨੇ, ਚਾਰ ਹਿੱਸੇ ਨੇ ਕਿ ਦਮਦਮੀ ਟਕਸਾਲ ਇੱਕ ਹੈ? ਬਾਬਾ ਰਾਮ ਸਿੰਘ ਜੀ ਦਾ ਕਹਿਣਾ ਹੈ ਕਿ ਜਦ ਜਿਸ ਸਮੇਂ ਬਾਬਾ ਠਾਕਰ ਸਿੰਘ ਜੀ ਹੋਣਾ ਨੇ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਨੂੰ ਥਾਪਿਆ ਸੀ, ਕੁਝ ਲੋਕ ਸੀ ਜਿਨ੍ਹਾਂ ਦੀਆਂ ਉਹ ਸ਼ਰਤਾਂ ਮੰਨਦੇ ਨਹੀਂ ਸੀ। ਜੇ ਕਿਤੇ ਉਹ ਸ਼ਰਤਾਂ ਮੰਨਦੇ ਹੁੰਦੇ ਤਾਂ ਅੱਜ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਦੀ ਜਗ੍ਹਾ ਤੇ ਮੁਖੀ ਉਹੀ ਹੋਣਾ ਸੀ।
ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰਾਰ ਕਰਾ ਕੇ ਅਸੀਂ ਉਹਨਾਂ ਦਾ ਨਾਂ ਜਿਹੜਾ ਆ ਉਹ ਦੁਨੀਆ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ ਤੇ ਅਸੀਂ ਉਹਦੇ ਵਿੱਚ ਕਾਮਯਾਬ ਹੋਏ ਆ। ਮੈਂ ਕਹਿੰਦਾ ਵੀ ਜੇ ਇਹੋ ਜਿਹੀਆਂ ਸ਼ਰਤਾਂ ਸੀਗੀਆਂ ਫਿਰ ਬਾਬਾ ਰਾਮ ਸਿੰਘ ਹੁਣਾਂ ਨੂੰ ਮੰਨ ਕੇ ਉਸ ਟਾਈਮ ਕਰ ਲੈਣੀਆਂ ਚਾਹੀਦੀਆਂ ਸੀਗੀਆਂ।
ਹੈੱਡਕੁਆਟਰ ਮਹਿਤਾ ਤੋਂ ਬਾਬਾ ਠਾਕਰ ਸਿੰਘ ਜੀ ਹੋਣਾ ਨੇ ਉਹਨਾਂ ਦੇ ਸਿਰ ਤੇ ਦਸਤਾਰ ਸਜਾਈ ਸੀ, ਉਹ ਮੁਖੀ ਸੀ, ਉਹ ਦਾਅਵਾ ਕਰਦੇ ਨੇ। ਇਹ ਦਾਅਵੇ 'ਚ ਕਿੰਨੀ?
ਨਹੀਂ ਨਹੀਂ, ਇਹ ਗੱਲ ਬਿਲਕੁਲ ਝੂਠੀ ਹੈ ਜੀ। ਉਹ ਇੱਕ ਇੱਕ ਡੇਰੇ ਤੇ ਕੋਈ ਮਤਲਬ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀਗੀ। ਪੰਜਾਂ ਸਿੰਘਾਂ ਨੇ ਤਿੰਨ ਵਾਰੀ ਪਰਚੀਆਂ ਪਾ ਕੇ ਬਾਬਾ ਜੀ ਦਾ ਨਾਂ ਕੱਢ ਕੇ ਉਹਨਾਂ ਨੂੰ ਮੁਖੀ ਬਣਾਇਆ। ਬਾਬਾ ਹਰਨਾਮ ਸਿੰਘ ਜੀ ਖਾਲਸਾ ਤਾਂ ਬਿਲਕੁਲ ਹੀ ਅਮਰੀਕਾ 'ਚ ਸੀਗੇ, ਉਹਨਾਂ ਨੂੰ ਸੱਦ ਕੇ ਇੱਥੇ ਤੇ ਸੱਦ ਕੇ ਉਹਨਾਂ ਨੂੰ ਮੁਖੀ ਬਣਾਇਆ।
ਜੀ।
ਮਹਾਂਪੁਰਸ਼ਾਂ ਦਾ ਸੰਘਰਸ਼ ਬਹੁਤ ਸੀਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਇਹਨਾਂ ਨੂੰ ਆਪ ਬਾਂਹ ਫੜ ਕੇ ਲੈ ਕੇ ਆਏ ਸੀ। ਉਸ ਟਾਈਮ ਤੋਂ ਸੰਘਰਸ਼ ਦੇ ਵਿੱਚ ਰਹੇ ਤੇ ਥਾਣਿਆਂ ਦੇ ਵਿੱਚ ਤਸ਼ੱਦਦ ਝੱਲਿਆ। ਇੱਕ ਸਮਾਂ ਸੀਗਾ ਜਦੋਂ ਮਹਾਂਪੁਰਸ਼ਾਂ ਨੂੰ ਪੁੱਠੇ ਬੰਨ੍ਹ ਕੇ ਲਟਕਾਇਆ ਹੋਇਆ ਸੀ ਥਾਣੇ ਦੇ ਵਿੱਚ। ਤੇ ਨਹੀਂ, ਬਾਬਾ ਸੰਤ ਹਰਨਾਮ ਸਿੰਘ ਹੁਣਾਂ
ਸੰਤ ਜਰਨੈਲ ਸਿੰਘ ਖਾਲਸਾ ਜੀ ਨੂੰ, ਅੱਛਾ, ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੂੰ
ਪੁੱਠੇ ਬੰਨਿਆ ਸੀਗਾ ਥਾਣੇ ਦੇ ਵਿੱਚ ਤੇ ਇੱਕ ਡੀਐਸਪੀ ਵੱਲੋਂ ਗੋਲੀ ਮਾਰਨ ਦਾ ਆਰਡਰ ਸੀਗਾ। ਮਹਾਂਪੁਰਸ਼ਾਂ ਦੀ ਬੰਦਗੀ ਬਹੁਤ ਆ। ਉਹਨਾਂ ਨੇ ਤੇਰਾਂ ਸਾਲ ਉੱਥੇ ਬੰਦਗੀ ਕੀਤੀ, ਉੱਥੇ ਉਹਨਾਂ ਨੇ ਪ੍ਰਚਾਰ ਕੀਤਾ। ਉਹਨਾਂ ਨੇ ਉਹ ਬਾਬੇ ਠਾਕਰ ਸਿੰਘ ਹੁਣਾਂ ਦੇ ਕਹਿਣੇ 'ਚ ਸੀਗੇ, ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਰਹੋ।
ਜੀ,
ਇਹ ਗੱਦੀ ਤੇ ਸ਼ਹੀਦਾਂ ਦਾ ਪਹਿਰਾ ਤੇ ਸ਼ਹੀਦਾਂ ਦੀਆਂ ਰਹਿਮਤਾਂ ਦਾ ਹੜ੍ਹ ਵਗਦਾ, ਤੇ ਇਸ ਗੱਦੀ ਤੇ ਉਹੀ ਬਹਿ ਸਕਦਾ ਜਿਹੜਾ ਗੱਦੀ ਦਾ ਮਾਲਕ ਆ।
ਉਹ ਵਾਲਾ ਜਲਵਾ ਨਹੀਂ ਹੈ, ਉਹ ਵਾਲਾ ਰੁਤਬਾ ਨਹੀਂ ਹੈ, ਕਿਉਂਕਿ ਤਸਵੀਰਾਂ ਕੁਝ ਦਿਖਾਉਂਦੇ ਨੇ। ਇੱਕ ਤਸਵੀਰ ਦਿਖਾਉਂਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਬੈਠੇ ਹੋਏ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਬਾਦਲ ਹੋਣੀ ਉੱਥੇ ਬੈਠੇ ਨੇ।
ਬਾਦਲ। ਹਾਂਜੀ
ਇੱਕ ਤਸਵੀਰ ਨਾਲ ਇਹ ਦਿਖਾ ਦਿੱਤੀ ਜਾਂਦੀ ਹੈ ਕਿ ਬਾਦਲ ਹੋਣੀ ਬੈਠੇ ਨੇ ਤੇ ਉਹਨਾਂ ਦੇ ਪੈਰਾਂ 'ਚ ਬੈਠੇ ਹੋਏ ਨੇ ਬਾਬਾ ਧੁੰਮਾ ਜੀ।
ਹਾਂਜੀ।
ਤੇ ਇਹਨਾਂ ਦੋਨਾਂ ਦੀ ਤੁਲਨਾ ਜੀ ਕੋਈ ਸਮਝ ਨਹੀਂ ਹੈ ਕਿ ਟਕਸਾਲ ਪੈਰਾਂ 'ਚ ਕਿਵੇਂ ਬੈਠ ਗਿਆ।
ਉਹ ਤੋਂ ਥੋੜਾ ਸਮਾਂ ਬਾਅਦ ਉਹੀ ਬਾਦਲ ਸਰਕਾਰ ਆ ਜਿਹੜੀ ਬਾਬਾ ਹਰਨਾਮ ਸਿੰਘ ਹੁਣਾਂ ਦੇ ਪੈਰਾਂ 'ਚ ਬੈਠੀ ਆ ਤੇ ਬਾਬਾ ਜੀ ਆਪ ਤਖਤ ਤੇ ਬੈਠੇ ਹੋਏ ਆ।
ਰਾਮ ਰਹੀਮ ਦਾ ਮਾਮਲਾ ਆਉਂਦਾ ਦਮਦਮੀ ਟਕਸਾਲ 'ਚ, ਉਹਨਾਂ ਦੇ ਪੋਸਟਰ ਪਾੜੇ ਗਏ, ਦਮਦਮੀ ਟਕਸਾਲ ਕੋਈ ਦਮਦਮੀ ਟਕਸਾਲ ਦਾ ਸਿੰਘ ਅੱਗੇ ਦਿਖਾਈ ਨਹੀਂ ਦਿੰਦਾ। ਬੇਅਦਬੀ ਦੀ ਆਵਾਜ਼ ਆਉਂਦੀ ਹੈ, ਉਹ ਧਮਕੀਆਂ ਵਾਲੇ ਚਿੱਠੀਆਂ ਲਾਉਂਦੇ ਆ, ਸਾਰਾ ਕੁਝ ਹੈ, ਦਮਦਮੀ ਟਕਸਾਲ ਤਾਂ ਵੀ ਚੁੱਪ। ਬਰਗਾੜੀ ਦੇ ਵਿੱਚ ਮਾਮਲਾ ਹੁੰਦਾ ਜੀ, ਗੋਲੀਆਂ ਚੱਲਦੀਆਂ, ਦਮਦਮੀ ਟਕਸਾਲ ਦਾ ਕੋਈ ਰਿਐਕਸ਼ਨ ਨਹੀਂ।
ਚੁੱਪ ਵਾਲੀ ਗੱਲ ਨਹੀਂ ਹੈਗੀ। ਦਮਦਮੀ ਟਕਸਾਲ ਨੇ ਪੰਜਾਬ ਬੰਦ ਸੱਦਾ ਦਿੱਤਾ। ਦਮਦਮੀ ਟਕਸਾਲ ਦਾ ਪੰਜਾਬ ਬੰਦ ਸੱਦਾ ਸਭ ਤੋਂ ਵਧੀਆ ਸੱਦਾ ਗਿਆ। ਜਿੱਥੇ ਵੀ ਸਾਨੂੰ ਪਤਾ ਲੱਗਦਾ ਜਿਹੜੀ ਕੋਈ ਗੱਲ ਕਰਨ ਵਾਲੀ, ਅਸੀਂ ਠੋਕ ਕੇ ਤਾੜਨਾ ਕਰਦੇ ਹਾਂ। ਕਿਸੇ ਵੇਲੇ ਇਦਾਂ ਹੁੰਦਾ ਹੈ ਵੀ ਹੁਣ ਅਸੀਂ ਉੱਦਾਂ ਹੀ ਜਾ ਕੇ ਬੈਠ ਕੇ ਗੱਲ ਕਰ ਦਿੰਦੇ ਹਾਂ, ਬੈਠ ਕੇ ਸਮਝਾ ਦਿੰਦੇ ਹਾਂ ਵੀ ਆਹ ਤਾਂ ਅਸੀਂ ਇੱਕ ਵਾਰੀ ਕਰਤਾ, ਗਾਂਹ ਨਹੀਂ ਕਰ ਸਕਦੇ। ਸਾਡੇ ਵਿੱਚ ਇੱਕ ਦਮਦਮੀ ਟਕਸਾਲ ਦੇ ਵਿੱਚ ਨਾ ਧਰਨੇ ਤੇ ਨਾ ਹੀ ਇਹੋ ਜਿਹੀ ਫੁਕਰਪੰਥੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਨੇ ਭਾਈ ਜਤਿੰਦਰ ਸਿੰਘ ਜੀ ਖਾਲਸਾ, ਬੁਲਾਰਾ ਦਮਦਮੀ ਟਕਸਾਲ ਅਮਰੀਕਾ, ਅਸੀਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਖਾਲਸਾ ਜੀ, ਦਮਦਮੀ ਟਕਸਾਲ ਦੇ ਬਹੁਤ ਸਾਰੇ ਐਸੇ ਸਵਾਲ ਨੇ, ਮੈਂ ਪਹਿਲਾਂ ਹੀ ਉਸ ਤੋਂ ਮਾਫੀ ਚਾਹੁੰਦਾ ਕਿਉਂਕਿ ਮੇਰੀ ਐਡੀ ਔਕਾਤ ਨਹੀਂ ਕਿ ਮੈਂ ਦਮਦਮੀ ਟਕਸਾਲ ਤੇ ਸਵਾਲ ਕਰ ਸਕਾਂ, ਪਰ ਸਵਾਲ ਥੋੜ੍ਹੇ ਸਖਤ ਵੀ ਨੇ, ਤਾਂ ਉਮੀਦ ਹੈ ਕਿ ਤੁਸੀਂ ਮੈਨੂੰ ਉਹਨਾਂ ਦੇ, ਕਿਉਂਕਿ ਸੰਗਤਾਂ ਦੇ ਸਵਾਲ ਨੇ, ਤੇ ਜਵਾਬ ਜ਼ਰੂਰ ਦਾਂਗੇ। ਸਭ ਤੋਂ ਪਹਿਲਾ ਸਵਾਲ ਹੈ ਕਿ ਦਮਦਮੀ ਟਕਸਾਲ ਦੇ ਦੋ ਹਿੱਸੇ ਨੇ, ਤਿੰਨ ਹਿੱਸੇ ਨੇ, ਚਾਰ ਹਿੱਸੇ ਨੇ ਕਿ ਦਮਦਮੀ ਟਕਸਾਲ ਇੱਕ ਹੈ?
ਦਮਦਮੀ ਟਕਸਾਲ ਇੱਕ ਹੀ ਹੈ ਜੀ। ਇਹ ਇਤਿਹਾਸ ਦੇ ਵਿੱਚ ਵੀ ਵਾਪਰਦਾ ਰਿਹਾ ਆ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੋਂ ਵੀ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਰਹੀਆਂ। ਸੰਤ ਮੋਹਨ ਸਿੰਘ ਹੁਣੀ ਆ ਗਏ ਪਿੰਡਰ ਕਲਾਂ ਦੇ ਵਿੱਚ, ਪਰ ਦਮਦਮੀ ਟਕਸਾਲ ਇੱਕ ਆ।
ਜੀ।
ਇਸ ਟਾਈਮ ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਤੋਂ ਉਵੇਂ ਹੀ ਹੈੱਡਕੁਆਟਰ ਤੋਂ ਉੱਥੋਂ ਹੀ ਦਮਦਮੀ ਟਕਸਾਲ ਚੱਲਦੀ ਹੈ।
ਬਾਬਾ ਰਾਮ ਸਿੰਘ ਜੀ ਦਾ ਕਹਿਣਾ ਹੈ ਕਿ ਜਿਸ ਸਮੇਂ ਬਾਬਾ ਠਾਕਰ ਸਿੰਘ ਜੀ ਹੋਣਾ ਨੇ ਦਮਦਮੀ ਟਕਸਾਲ ਦੇ ਮੁਖੀ ਉਹਨਾਂ ਨੂੰ ਥਾਪਿਆ ਸੀ, ਉਹਨਾਂ ਦੇ ਸਿਰ ਤੇ ਦਸਤਾਰ ਸਜਾਈ ਸੀ, ਪੱਗ ਸਜਾਈ ਸੀ, ਪਰ ਉਹ ਸ਼ਰਤਾਂ ਜਿਹੜੀਆਂ ਸੀ ਨਾ, ਕੁਝ ਲੋਕ ਸੀ ਜਿਨ੍ਹਾਂ ਦੀਆਂ ਉਹ ਸ਼ਰਤਾਂ ਮੰਨਦੇ ਨਹੀਂ ਸੀ। ਜੇ ਕਿਤੇ ਉਹ ਸ਼ਰਤਾਂ ਮੰਨਦੇ ਹੁੰਦੇ ਤਾਂ ਅੱਜ ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਦੀ ਜਗ੍ਹਾ ਤੇ ਮੁਖੀ ਉਹੀ ਹੋਣਾ ਸੀ। ਕਹਿੰਦੇ ਕਿ ਬਾਅਦ ਦੇ ਵਿੱਚ ਉਹੀ ਜਿਹੜੀ ਦਸਤਾਰ ਹੈ ਤਾਂ ਬਾਬਾ ਹਰਨਾਮ ਸਿੰਘ ਜੀ ਹੋਣਾ ਨੂੰ ਦਿੱਤੀ ਗਈ। ਇਹ 'ਚ ਕੀ ਸੱਚਾਈ ਹੈ?
ਨਹੀਂ, ਬਿਲਕੁਲ ਇਹ ਗੱਲ ਝੂਠੀ ਆ ਜੀ। ਪਹਿਲੀ ਤਾਂ ਗੱਲ ਇਹ ਆ ਵੀ ਕਿਹੜੀਆਂ ਉਹ ਸ਼ਰਤਾਂ ਸੀਗੀਆਂ ਜਿਹੜੀਆਂ ਜਿਹੜੀਆਂ ਉਹਨਾਂ ਨੇ ਕਹੀਆਂ, ਇਹ ਤਾਂ ਐਵੇਂ ਗੱਲ ਬਣਾ ਲਈ।
ਜੀ।
ਹੁਣ ਤੁਸੀਂ ਇਹ ਦੇਖੋ ਵੀ ਜਦੋਂ ਤਾਂ ਬਾਦਲਾਂ ਦੇ ਨਾਲ ਚੱਲੇ ਆ ਬਾਬਾ ਹਰਨਾਮ ਸਿੰਘ ਹੁਣੀ ਜੀ, ਉਸ ਟਾਈਮ ਸਾਡਾ ਇੱਕ ਧਾਰਮਿਕ ਪੱਖ ਆ, ਅਸੀਂ ਧਾਰਮਿਕ ਆਪਣੇ ਕੰਮਾਂ ਕਾਜਾਂ ਦੇ ਤੁਰੇ ਹੋਏ ਆ।
ਹੂੰ ਜੀ ਜੀ
ਬਾਦਲ ਦੀ ਸਰਕਾਰ ਦਾ ਇੱਕ ਰਾਜਨੀਤਿਕ ਪੱਖ ਆ, ਉਹ ਆਪਣੀ ਰਾਜਨੀਤੀ 'ਚ ਕੀ ਕਰਦੇ ਆ ਤੇ ਅਸੀਂ ਆਪਣੇ ਧਾਰਮਿਕ ਪੱਖ 'ਚ ਕੀ ਕਰਦੇ।
ਠੀਕ ਹੈ ਜੀ।
ਸਾਡੇ ਧਾਰਮਿਕ ਪੱਖਾਂ ਦੇ ਕੁਝ ਸਮਝੌਤੇ ਸੀਗੇ ਵੀ ਅਸੀਂ ਆਪਣੀਆਂ ਯਾਦਗਾਰਾਂ, ਅਸੀਂ ਆਪਣੀਆਂ ਗੈਲਰੀਆਂ, ਅਸੀਂ ਆਪਣੇ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਸ਼ਹੀਦ ਕਰਾਰ ਕਰਾ ਕੇ ਅਸੀਂ ਉਹਨਾਂ ਦਾ ਨਾਂ ਜਿਹੜਾ ਆ ਉਹ ਦੁਨੀਆ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਆ, ਤੇ ਅਸੀਂ ਉਹਦੇ ਵਿੱਚ ਕਾਮਯਾਬ ਹੋਏ ਆ।
ਜੀ।
ਅਸੀਂ ਕਾਮਯਾਬ ਹੋਏ। ਇੱਕ ਸਮਾਂ ਸੀਗਾ ਭਾਈ ਰਿਸ਼ਪਾਲ ਸਿੰਘ ਜੀ, ਜਦੋਂ ਸੰਤਾਂ ਦੀ ਫੋਟੋ ਵੀ ਮੋਟਰਸਾਈਕਲ ਤੇ ਲਾਉਣੀ ਬੈਨ ਸੀਗੀ।
ਜੀ।
ਜਦੋਂ ਯਾਦਗਾਰ ਬਣੀ ਆ ਤੇ ਉਸ ਯਾਦਗਾਰ ਤੋਂ ਬਾਅਦ ਲੋਕਾਂ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਗਾਣਿਆਂ ਚ ਲਾਓ, ਉਹਨਾਂ ਦੇ ਡਾਇਲੋਗ ਲਾਓ ਸੰਤਾਂ ਦੇ, ਚਾਹੇ ਤੁਸੀਂ ਫੋਟੋਆਂ ਲਾਓ, ਕਿਤੇ ਬੈਨ ਨਹੀਂ ਹੈਗਾ ਹੁਣ।
ਜੀ।
ਸੋ ਇਹ ਕਰਕੇ ਮੈਂ ਕਹਿੰਦਾ ਵੀ ਜੇ ਇਹੋ ਜਿਹੀਆਂ ਸ਼ਰਤਾਂ ਸੀਗੀਆਂ ਫਿਰ ਬਾਬਾ ਰਾਮ ਸਿੰਘ ਹੁਣਾਂ ਨੂੰ ਮੰਨ ਕੇ ਉਸ ਟਾਈਮ ਕਰ ਲੈਣੀਆਂ ਚਾਹੀਦੀਆਂ ਸੀਗੀਆਂ।
ਜੀ। ਇਹ ਪਰ ਖਾਲਸਾ ਜੀ, ਬਾਬਾ ਰਾਮ ਸਿੰਘ ਜੀ ਦਾ ਇਹ ਦਾਅਵਾ ਕਿੰਨਾ ਕੁ ਸੱਚ ਹੈ ਕਿ ਉਹਨਾਂ ਨੂੰ ਮੁਖੀ ਬਣਾ ਦਿੱਤਾ ਗਿਆ ਸੀ? ਉਹ ਮੁਖੀ ਸੀ ਦਮਦਮੀ ਟਕਸਾਲ ਹੈੱਡਕੁਆਟਰ ਮਹਿਤਾ ਤੋਂ। ਬਾਬਾ ਠਾਕਰ ਸਿੰਘ ਜੀ ਹੋਣਾ ਨੇ ਉਹਨਾਂ ਦੇ ਸਿਰ ਤੇ ਦਸਤਾਰ ਸਜਾਈ ਸੀ, ਉਹ ਮੁਖੀ ਸੀ, ਉਹ ਦਾਅਵਾ ਕਰਦੇ ਨੇ। ਇਹ ਦਾਅਵੇ 'ਚ ਕਿੰਨੀ?
ਨਹੀਂ ਨਹੀਂ, ਇਹ ਗੱਲ ਬਿਲਕੁਲ ਝੂਠੀ ਹੈ ਜੀ। ਉਹ ਇੱਕ ਇੱਕ ਡੇਰੇ ਤੇ ਕੋਈ ਮਤਲਬ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਪਰ ਬਾਬੇ ਠਾਕਰ ਸਿੰਘ ਹੁਣਾਂ ਮਹਾਂਪੁਰਸ਼ਾਂ ਦੀਆਂ ਆਪਣੀਆਂ ਵੀਡੀਓ ਜਿਹੜੀਆਂ YouTube ਦੇ ਉੱਪਰ ਪਈਆਂ ਹੋਈਆਂ ਤੇ ਵੀਡੀਓ ਦੇ ਵਿੱਚ ਦੱਸਿਆ ਹੋਇਆ, ਜਥੇਦਾਰ ਸੁਖਦੇਵ ਸਿੰਘ ਹੁਣੀ ਬੈਠੇ ਆ ਜਾਂ ਹੋਰ ਬਹੁਤ ਸੂਝਵਾਨ ਸੱਜਣ ਬੈਠੇ ਆ।
ਜੀ ਜੀ ਹੂੰ
ਉਸ ਟਾਈਮ ਜਦੋਂ ਦਸਤਾਰਬੰਦੀ ਹੋਈ ਆ, ਹੁਣ ਭਾਈ ਅਮਰੀਕ ਸਿੰਘ ਅਜਨਾਲਾ ਜਿਹੜੇ ਆ ਉਹ ਚਾਹੇ ਖਿਲਾਫ ਆ, ਪਰ ਉਹ ਉਹਨਾਂ ਸਿੰਘਾਂ ਦੇ ਵਿੱਚ ਸੀ।
ਹੂੰ
ਪੰਜਾਂ ਸਿੰਘਾਂ ਨੇ ਤਿੰਨ ਵਾਰੀ ਪਰਚੀਆਂ ਪਾ ਕੇ ਬਾਬਾ ਜੀ ਦਾ ਨਾਂ ਕੱਢ ਕੇ ਉਹਨਾਂ ਨੂੰ ਮੁਖੀ ਬਣਾਇਆ।
ਜੀ, ਬਾਬਾ ਹਰਨਾਮ ਸਿੰਘ ਜੀ ਖਾਲਸਾ।
ਉਹ ਤਾਂ ਬਿਲਕੁਲ ਹੀ ਬਾਬਾ ਹਰਨਾਮ ਸਿੰਘ ਜੀ ਖਾਲਸਾ ਤਾਂ ਬਿਲਕੁਲ ਹੀ ਅਮਰੀਕਾ 'ਚ ਸੀਗੇ। ਉਹਨਾਂ ਨੂੰ ਸੱਦ ਕੇ ਇੱਥੇ ਤੇ ਸੱਦ ਕੇ ਉਹਨਾਂ ਨੂੰ ਮੁਖੀ ਬਣਾਇਆ, ਜਥੇਬੰਦੀ ਦੇ ਸਿੰਘਾਂ ਨੇ ਬਣਾਇਆ।
ਜੀ। ਇਹ ਇਹਦੇ ਪਿੱਛੇ ਵਜ੍ਹਾ ਕੀ ਖਾਲਸਾ ਜੀ, ਇਹਦੇ ਪਿੱਛੇ ਵਜ੍ਹਾ ਕੀ ਹੈ? ਮਤਲਬ ਜਿਸ ਤਰ੍ਹਾਂ ਦਮਦਮੀ ਟਕਸਾਲ 'ਚ ਇੱਥੋਂ ਜਿਹੜੇ ਵਿਚਰਨ ਵਾਲੇ ਸਿੰਘ ਸੀ, ਵਿਚਰਨ ਵਾਲੇ ਸੰਤ ਮਹਾਂਪੁਰਖ ਸੀ, ਵਿਚਰਨ ਵਾਲੇ ਜਿਹੜੇ ਇੱਥੋਂ ਦੇ ਲੀਡਰ ਸੀਗੇ, ਉਹਨਾਂ ਦੀ ਜਗ੍ਹਾ ਤੇ ਖਾਲਸਾ ਜੀ ਨੂੰ ਅਮਰੀਕਾ ਤੋਂ ਸੱਦਣਾ ਔਰ ਉਹਨਾਂ ਨੂੰ ਸੱਦ ਕੇ ਇੱਥੇ ਮੁਖੀ ਥਾਪਣਾ।
ਦੇਖੋ, ਮਹਾਂਪੁਰਸ਼ਾਂ ਦਾ ਸੰਘਰਸ਼ ਬਹੁਤ ਸੀਗਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ ਇਹਨਾਂ ਨੂੰ ਆਪ ਬਾਂਹ ਫੜ ਕੇ ਲੈ ਕੇ ਆਏ ਸੀ। ਉਸ ਟਾਈਮ ਤੋਂ ਸੰਘਰਸ਼ ਦੇ ਵਿੱਚ ਰਹੇ ਤੇ ਥਾਣਿਆਂ ਦੇ ਵਿੱਚ ਤਸ਼ੱਦਦ ਝੱਲਿਆ। ਇੱਕ ਸਮਾਂ ਸੀਗਾ ਜਦੋਂ ਮਹਾਂਪੁਰਸ਼ਾਂ ਨੂੰ ਪੁੱਠੇ ਬੰਨ੍ਹ ਕੇ ਲਟਕਾਇਆ ਹੋਇਆ ਸੀ ਥਾਣੇ ਦੇ ਵਿੱਚ। ਤੇ ਨਹੀਂ, ਬਾਬਾ ਸੰਤ ਹਰਨਾਮ ਸਿੰਘ ਹੁਣਾਂ ਨੂੰ
ਸੰਤ ਜਰਨੈਲ ਸਿੰਘ ਖਾਲਸਾ ਜੀ ਨੂੰ? ਅੱਛਾ, ਬਾਬਾ ਹਰਨਾਮ ਸਿੰਘ ਜੀ ਖਾਲਸਾ ਜੀ ਨੂੰ
ਪੁੱਠੇ ਬੰਨਿਆ ਸੀਗਾ ਥਾਣੇ ਦੇ ਵਿੱਚ ਤੇ ਇੱਕ ਡੀਐਸਪੀ ਵੱਲੋਂ ਗੋਲੀ ਮਾਰਨ ਦਾ ਆਰਡਰ ਸੀਗਾ।
ਅੱਛਾ ਜੀ।
ਤੇ ਉਸ ਟਾਈਮ ਬਾਬਾ ਠਾਕਰ ਸਿੰਘ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਨੂੰ ਆਣ ਕੇ ਖਬਰ ਦਿੱਤੀ ਸਿੰਘਾਂ ਨੂੰ, ਸਿੰਘਾਂ ਨੇ ਵੀ ਬਾਬਾ ਜੀ ਵੀ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਥਾਣੇ ਦੇ ਵਿੱਚ ਟੰਗਿਆ ਹੋਇਆ ਇਦਾਂ ਤੇ ਗੋਲੀ ਮਾਰਨ ਦਾ ਆਰਡਰ ਆ।
ਠੀਕ ਹੈ।
ਉਸ ਟਾਈਮ ਬਾਬੇ ਠਾਕਰ ਸਿੰਘ ਹੁਣਾਂ ਨੇ ਫੋਨ ਜਥੇਦਾਰ ਟੌਹੜਾ ਸਾਹਿਬ ਨੂੰ ਕੀਤਾ ਤੇ ਜਥੇਦਾਰ ਟੌਹੜਾ ਸਾਹਿਬ ਨੇ ਉਸ ਐਸਐਸਪੀ ਨੂੰ ਫੋਨ ਕਰਕੇ ਤਾਂ ਉਹ ਬਾਬਾ ਜੀ ਨੂੰ ਉੱਥੋਂ ਛਡਵਾਇਆ।
ਹੂੰ
ਤੇ ਬਾਬਾ ਠਾਕਰ ਸਿੰਘ ਹੁਣਾਂ ਨੇ ਜਥੇਦਾਰ ਟੌਹੜਾ ਸਾਹਿਬ ਨੂੰ ਇਹ ਵੀ ਗੱਲ ਕਹੀ ਵੀ ਜੇ ਤੁਸੀਂ ਇਸ ਟਾਈਮ ਬਾਬਾ ਹਰਨਾਮ ਸਿੰਘ ਹੁਣਾਂ ਨੂੰ ਨਹੀਂ ਛਡਾਉਂਦੇ ਤੇ ਬਹੁਤ ਵੱਡਾ ਘਾਟਾ ਪਊਗਾ ਕੌਮ ਨੂੰ।
ਹੂੰ
ਤੇ ਉਹ ਉਹਨਾਂ ਦੇ ਕਹਿਣ ਤੇ ਛਡਾਏ ਗਏ। ਉਸ ਟਾਈਮ ਪੁਲਿਸ ਦਾ ਬਹੁਤ ਵੱਡਾ ਤਸ਼ੱਦਦ ਸੀਗਾ ਬਾਬਾ ਜੀ ਤੇ। ਤੇ ਬਾਬਾ ਜੀ ਅਕਾਲ ਤਖਤ ਸਾਹਿਬ ਦੀ ਜਦੋਂ ਢੱਠੇ ਦੀ ਸੇਵਾ ਵਾਸਤੇ ਗਏ ਆ ਨਾ, ਉਗਰਾਹੀ ਕਰਨ ਵਾਸਤੇ, ਉਦੋਂ ਬਾਬੇ ਠਾਕਰ ਸਿੰਘ ਹੁਣਾਂ ਨੇ ਭੇਜੇ ਹੋਏ ਆ।
ਜੀ।
ਤੇ ਤੇਰਾਂ ਸਾਲ ਉੱਥੇ ਬਾਬਾ ਹਰਨਾਮ ਸਿੰਘ ਹੁਣਾਂ ਨੇ ਇੱਕ ਘਰ ਦੇ ਵਿੱਚ ਬੰਦਗੀ ਕੀਤੀ ਆ ਅਮਰੀਕਾ।
ਅਮਰੀਕਾ।
ਫਿਰ ਉੱਥੋਂ ਦੇ ਮੈਂ ਆਪ ਖੁਦ ਜਾ ਕੇ ਜਿਹੜੇ ਸ਼ਟਲ ਦੇ ਵਿੱਚ ਸਿੰਘ ਰਹਿੰਦੇ ਆ, ਜਿਹੜੇ ਪਰਿਵਾਰ ਰਹਿੰਦੇ ਆ, ਉਹਨਾਂ ਨੂੰ ਮੈਂ ਮਿਲ ਕੇ ਆਇਆ।
ਜੀ।
ਉਹਨਾਂ ਨੇ ਦੱਸਿਆ ਵੀ ਆਹ ਘਰ ਆ, ਇੱਥੇ ਬਾਬਾ ਜੀ ਮਤਲਬ ਬੰਦਗੀ ਕਰਦੇ। ਹੁਣ ਮਤਲਬ ਜ਼ਿਆਦਾ ਇਹੋ ਜਿਹੀਆਂ ਗੱਲਾਂ ਅਸੀਂ ਨਹੀਂ ਕਰਦੇ, ਪਰ ਮਜਬੂਰੀ ਬਣ ਗਈ ਆ ਵੀ ਹੁਣ ਉਹ ਗੱਲਾਂ ਵੀ ਸਾਨੂੰ ਸਾਹਮਣੇ ਲਿਆਉਣੀਆਂ ਪੈਣੀਆਂ। ਮਹਾਂਪੁਰਸ਼ਾਂ ਦੀ ਬੰਦਗੀ ਬਹੁਤ ਆ। ਉਹਨਾਂ ਨੇ ਤੇਰਾਂ ਸਾਲ ਉੱਥੇ ਬੰਦਗੀ ਕੀਤੀ, ਉੱਥੇ ਉਹਨਾਂ ਨੇ ਪ੍ਰਚਾਰ ਕੀਤਾ। ਉਹਨਾਂ ਨੇ ਉਹ ਬਾਬੇ ਠਾਕਰ ਸਿੰਘ ਉਹਨਾਂ ਦੇ ਕਹਿਣੇ 'ਚ ਸੀਗੇ।
ਜੀ।
ਉਹਨਾਂ ਨੇ ਕਿਹਾ ਵੀ ਤੁਸੀਂ ਉੱਥੇ ਰਹੋ, ਉਹਨਾਂ ਦੇ ਕਹਿਣੇ ਤੋਂ ਬਗੈਰ ਤਾਂ ਰਹਿ ਨਹੀਂ ਸਕਦੇ।
ਜੀ।
ਫਿਰ ਜਥੇਦਾਰ ਸੁਖਦੇਵ ਸਿੰਘ ਹੁਣੀ ਦੱਸਦੇ ਆ ਗੱਲ ਵੀ ਬਾਬਾ ਬਾਬਾ ਠਾਕਰ ਸਿੰਘ ਹੁਣਾਂ ਨੇ ਇਹ ਗੱਲ ਕਹੀ ਆ ਵੀ ਹੁਣ ਉਹਨਾਂ ਨੂੰ ਉੱਥੋਂ ਸੱਦ ਲਈਏ ਤੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਦਈਏ।
ਠੀਕ।
ਤੇ ਜਦੋਂ ਸਮਾਂ ਆ ਗਿਆ ਤੇ ਸਮਾਂ ਆ ਗਿਆ, ਜਿਹਦੀ ਗੱਦੀ ਸੀ ਉਹਨੇ ਸਾਂਭ ਲਈ। ਅਸੀਂ ਤਾਂ ਇਹ ਮੰਨਦੇ ਆ ਵੀ ਇਹ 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 ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਗੱਦੀ ਆ, ਸ਼ਹੀਦਾਂ ਦੀ ਗੱਦੀ ਆ।
ਜੀ
ਇਹ ਗੱਦੀ ਤੇ ਸ਼ਹੀਦਾਂ ਦਾ ਪਹਿਰਾ ਤੇ ਸ਼ਹੀਦਾਂ ਦੀਆਂ ਰਹਿਮਤਾਂ ਦਾ ਹੜ੍ਹ ਵਗਦਾ, ਤੇ ਇਸ ਗੱਦੀ ਤੇ ਉਹੀ ਬਹਿ ਸਕਦਾ ਜਿਹੜਾ ਗੱਦੀ ਦਾ ਮਾਲਕ ਆ।
ਤੇ ਜੋ ਇਸ ਦਮਦਮੀ ਟਕਸਾਲ ਦੇ ਹੈੱਡਕੁਆਟਰ ਦੀ ਪਰੰਪਰਾ ਰਹੀ ਹੈ, ਜੋ ਇਤਿਹਾਸ ਰਿਹਾ, ਜੋ ਗੌਰਵਮਈ ਇਤਿਹਾਸ ਹੈ ਇੱਥੋਂ ਦਾ, ਚੌਦ੍ਹਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਤੋਂ ਬਾਅਦ ਕਿ ਜਿਹੜੇ ਹੁਣ ਉਹ ਝਲਕ ਹੈ, ਉਹ ਵਾਲਾ ਜਲਵਾ ਨਹੀਂ ਹੈ, ਉਹ ਵਾਲਾ ਰੁਤਬਾ ਨਹੀਂ ਹੈ, ਕਿਉਂਕਿ ਤਸਵੀਰਾਂ ਕੁਝ ਦਿਖਾਉਂਦੇ ਨੇ। ਇੱਕ ਤਸਵੀਰ ਦਿਖਾਉਂਦੇ ਨੇ ਸੰਤ ਜਰਨੈਲ ਸਿੰਘ ਖਾਲਸਾ ਜੀ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਬੈਠੇ ਹੋਏ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਬਾਦਲ ਹੋਣੀ ਉੱਥੇ ਬੈਠੇ ਨੇ।
ਬਾਦਲ। ਹਾਂਜੀ
ਇੱਕ ਤਸਵੀਰ ਨਾਲ ਇਹ ਦਿਖਾ ਦਿੱਤੀ ਜਾਂਦੀ ਹੈ ਕਿ ਬਾਦਲ ਹੋਣੀ ਬੈਠੇ ਨੇ ਤੇ ਉਹਨਾਂ ਦੇ ਪੈਰਾਂ 'ਚ ਬੈਠੇ ਹੋਏ ਨੇ ਬਾਬਾ ਧੁੰਮਾ ਜੀ।
ਹਾਂਜੀ।
ਤੇ ਇਹਨਾਂ ਦੋਨਾਂ ਦੀ ਤੁਲਨਾ ਜੀ ਕੋਈ ਸਮਝ ਨਹੀਂ ਹੈ ਕਿ ਟਕਸਾਲ ਪੈਰਾਂ 'ਚ ਕਿਵੇਂ ਬਹਿ ਗਿਆ।
ਅਸਲ ਦੇ ਵਿੱਚ ਇਸ ਗੱਲ ਨੂੰ ਬਹੁਤ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਸੰਗਤਾਂ ਤੱਕ ਦੱਸੀਏ, ਪਰ ਸੰਗਤਾਂ ਦੇ ਵਿੱਚ ਕੁਝ ਉਹ ਲੋਕ ਹੁੰਦੇ ਜਿਨ੍ਹਾਂ ਨੇ ਉਹੀ ਫੋਟੋ ਵਾਇਰਲ ਕਰਨੀ ਹੁੰਦੀ ਆ।
ਠੀਕ ਹੈ,
ਪਰ ਉਹ ਤੋਂ ਥੋੜਾ ਸਮਾਂ ਬਾਅਦ ਉਹੀ ਬਾਦਲ ਸਰਕਾਰ ਆ ਜਿਹੜੀ ਬਾਬਾ ਹਰਨਾਮ ਸਿੰਘ ਹੁਣਾਂ ਦੇ ਪੈਰਾਂ 'ਚ ਬੈਠੀ ਆ ਤੇ ਬਾਬਾ ਜੀ ਆਪ ਤਖਤ ਤੇ ਬੈਠੇ ਹੋਏ ਆ। ਅੱਛਾ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਜਦੋਂ ਸਰਕਾਰ ਬਣੀ ਨਾ ਦੂਜੀ ਵਾਰੀ ਇਹ ਬਾਦਲਾਂ ਦੀ, ਉਸ ਟਾਈਮ ਤੁਹਾਨੂੰ ਯਾਦ ਹੋਊਗਾ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ ਚੂਲਾ ਟੁੱਟਾ ਹੋਇਆ ਸੀਗਾ ਤੇ ਉਹਨਾਂ ਨੂੰ ਇੱਕ ਬੱਸ ਦੇ ਵਿੱਚ ਲਿਜਾਂਦੇ ਸੀਗੇ ਤੇ ਉਹ ਬੱਸ ਹੀ ਵੀਲ ਚੇਅਰ 'ਚ ਹੀ ਲੈ ਕੇ ਆਉਂਦੇ ਹੁੰਦੇ ਸੀ।
ਜੀ, ਠੀਕ,
ਉਹ ਵੀਲ ਚੇਅਰ ਦੇ ਵਿੱਚ ਹੀ ਆਏ, ਬਾਕੀ ਸਾਰੇ ਥੱਲੇ ਬੈਠੇ ਆ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਸਿੱਖ ਸਾਰੇ ਆਪਣੀ ਸੰਗਤ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੋਈ ਵੀ ਕਿਤੇ ਮਹਾਂਪੁਰਸ਼ਾਂ ਦੇ ਕੋਲ ਜਾਵੇ ਤੇ ਮਹਾਂਪੁਰਸ਼ਾਂ ਦੀ ਇਹ ਸ਼ੁਰੂ ਤੋਂ ਆਦਤ ਰਹੀ ਦਮਦਮੀ ਟਕਸਾਲ ਦੇ ਵਿੱਚ ਵੀ, ਪੁਰਾਣੇ ਮਹਾਂਪੁਰਸ਼ਾਂ ਦੀ ਤੇ ਹੁਣ ਵੀ, ਕਿ ਜਿਹੜਾ ਕੋਈ ਜਾਂਦਾ ਹੈ ਉਹਨੂੰ ਉੱਥੋਂ ਪ੍ਰਸ਼ਾਦ ਦਿੰਦੇ ਆ, ਚਾਹੇ ਕੋਈ ਵੀ ਉਹਨਾਂ ਦੇ ਕੋਲ ਵੇਸਣ ਹੋਵੇ, ਲੱਡੂ ਹੋਵੇ, ਵੰਡਦੇ ਆ।
ਜੀ।
ਉਸ ਟਾਈਮ ਬਾਬਾ ਜੀ ਨੇ ਆਪਣੇ ਆਪ, ਬਾਬਾ ਜੀ ਦੀ ਬੜੀ ਨਿਮਰਤਾ ਵਾਲੀ ਸੇਵਾ ਵਾ। ਬਾਬਾ ਜੀ ਤੁਸੀਂ ਹੁਣ ਵੀ ਦੇਖੋਗੇ ਨਾ ਤੇ ਆਪ ਬਾਬਾ ਜੀ ਲੰਗਰ ਦੇ ਵਿੱਚ ਸੇਵਾ ਵਰਤ ਕਰਦੇ ਰਹਿੰਦੇ ਆ।
ਜੀ।
ਉੱਥੇ ਵੀ ਬਾਬਾ ਜੀ ਨੇ ਸਾਰੇ ਇਹ ਅਕਾਲੀ ਦਲ ਆਇਆ ਇਕੱਠਾ ਹੋ ਕੇ, ਉਸ ਟਾਈਮ ਵੀ ਬਾਬਾ ਜੀ ਨੇ ਆਪ ਇਹਨੂੰ ਵੇਟਰ ਨਾਲ ਜੋੜ ਦੇਣਾ, ਅਸੀਂ ਇਹਨੂੰ ਵਰਤਾਵਾ ਸਮਝਦੇ ਹਾਂ ਗੁਰੂ ਘਰ ਦਾ ਸੇਵਾਦਾਰ,
ਜੀ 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 ਜੀ।
ਇਹਨੂੰ ਝੂਠਾ ਬਣਾ ਕੇ ਕਰ ਦੇਣਾ। ਹੁਣ ਮੈਂ ਕਿਤੇ ਥਾਲੀ ਲੈ ਕੇ ਜਾਂ ਮਤਲਬ ਬਾਲਟੀ ਲੈ ਕੇ ਵਰਤਾਵਣ ਡਿਆ ਵਾਂ ਤੇ ਮੈਨੂੰ ਵੇਟਰ ਨਾਲ ਜੋੜ ਦੇਵੇ ਕੋਈ, ਮੱਤ ਤਾਂ ਸਾਡੀ ਆ ਨਾ।
ਅਰਦਾਸ ਜਿਹੜੀ ਇੱਕ ਜ਼ਿਕਰ ਬੜਾ ਚੱਲਿਆ ਸੀ ਕਿ ਜਿਹੜੀ ਇਹਨਾਂ ਨੇ ਬੀਬੀ ਜੀ ਹੋਣਾ ਵਾਸਤੇ ਅਰਦਾਸ ਕਹੀ ਸੀਗੀ, ਉਹ ਅਰਦਾਸ ਦਾ ਕੀ ਤੁਕ ਸੀਗਾ, ਉਹਨੂੰ ਵੀ ਲੈ ਕੇ ਬੜੀ ਚਰਚਾ ਹੋਈ ਸੀ ਵੀ ਅਰਦਾਸ ਇੰਨੀ, ਉਹਨੂੰ ਇਹ ਕਿਹਾ ਗਿਆ ਸੀ ਕਿ ਬਹੁਤ ਵੱਡੀ ਚਮਚੀ ਕਰ ਰਹੇ ਨੇ।
ਹਾਂਜੀ, ਨਹੀਂ ਇੱਦਾਂ ਹੈ ਜੀ, ਦੇਖੋ ਜੀ, ਕੋਈ ਵੀ ਮਹਾਂਪੁਰਸ਼ ਜਾਂ ਕੋਈ ਗੁਰੂ ਘਰ ਦਾ ਵਜ਼ੀਰ, ਉਹਨੂੰ ਕੋਈ ਵੀ ਕਹੂਗਾ ਤੇ ਉਹ ਚੜ੍ਹਦੀ ਕਲਾ ਦੀ ਅਰਦਾਸ ਹੀ ਕਰੂਗਾ ਹਰ ਇੱਕ ਦੀ।
ਜੀ। ਨਹੀਂ, ਉਦਣ ਬੜਾ ਸਪੈਸ਼ਲ ਨਾਮ ਲੈ ਕੇ ਅੰਮ੍ਰਿਤਸਰ ਦੀ ਉਸ ਸਟੇਜ ਤੋਂ।
ਮੈਂ ਉਦਣ ਦੀ ਗੱਲ ਦੱਸਣ ਲੱਗਾ ਤੁਹਾਨੂੰ। ਇਹ ਗੱਲ ਇਹ ਹੋਈ ਸੀਗੀ ਵੀ ਜਿਹੜਾ ਸੁੰਦਰੀਕਰਨ ਹੋਇਆ ਨਾ ਸ੍ਰੀ ਹਰਿਮੰਦਰ ਸਾਹਿਬ ਦਾ, ਸੁੰਦਰੀਕਰਨ ਜਦੋਂ ਜਾ ਕੇ ਦੇਖਿਆ ਨਾ ਸਾਰੇ ਸੰਤ ਸਮਾਜ ਨੇ, ਤੇ ਸੁੰਦਰੀਕਰਨ ਬਹੁਤ ਸੋਹਣਾ ਸੀਗਾ।
ਅੱਛਾ ਜੀ, ਜੀ ਜੀ, ਠੀਕ ਹੈ ਜੀ,
ਤੁਸੀਂ ਵੀ ਹੁਣ ਜਾਓ ਤੇ ਤੁਹਾਨੂੰ ਵੀ ਪਤਾ ਲੱਗੂਗਾ ਵੀ ਜੋ ਕੁਝ ਉਹ ਸੁੰਦਰੀਕਰਨ ਦੇ ਵਿੱਚ ਪਹਿਲਾਂ ਦਿੱਖ ਸੀਗੀ ਤੇ ਹੁਣ ਦਿੱਖ ਆ, ਉਹ ਬਹੁਤ ਸੋਹਣੀ ਆ।
ਜੀ ਜੀ ਠੀਕ ਹੈ।
ਉਹ ਸੁੰਦਰੀਕਰਨ ਕਰਕੇ ਉਹਨਾਂ ਨੇ ਇੱਕ ਪਲਾਨ ਰੱਖਿਆ ਸੀਗਾ ਵੀ ਬਾਬਾ ਜੀ ਜੇ ਸਾਡੀ ਸਰਕਾਰ ਅਗਲੀ ਬਣ ਗਈ ਤੇ ਅਸੀਂ ਆਹ ਪਲਾਨ ਜਿਹੜਾ ਆ, ਉਹ ਕੋਈ ਪਲਾਨ ਸੀਗਾ ਬਹੁਤ ਡੂੰਘਾ, ਇੱਥੇ ਡਿਸਕਸ ਨਹੀਂ ਕਰ ਸਕਦੇ ਆਪਾਂ, ਵੀ ਅਸੀਂ ਉਹ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਵੱਡਾ ਕਰਨਾ ਚਾਹੁੰਦੇ ਆ।
ਜੀ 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 ਜੀ
ਤੇ ਉਹ ਬਾਬਾ ਜੀ ਉਸ ਗੱਲ ਨੂੰ ਲੈ ਕੇ ਤੇ ਉਹਨਾਂ ਦੇ ਮਨ ਦੇ ਵਿੱਚ ਪਿਆਰ ਆ ਗਿਆ ਵੀ ਜੇ ਆਹ ਕੰਮ ਕਿਤੇ ਹੋ ਗਿਆ ਤੇ ਬੜਾ ਵੱਡਾ ਕੰਮ ਹੋਊਗਾ। ਤੇ ਉਹਨਾਂ ਨੇ ਕਿਹਾ ਵੀ ਮੈਂ ਅਰਦਾਸ ਕਰਦਾ ਵੀ ਸਿੱਖਾਂ ਦੇ ਮੂਹਰੇ ਵੀ ਉਹ ਇਹਨਾਂ ਨੂੰ ਵੋਟਾਂ ਪਾਉਣ, ਵੋਟਾਂ ਪਾ ਕੇ ਇਹਨਾਂ ਦੀ ਸਰਕਾਰ ਬਣਾਉਣ, ਵੀ ਇਹ ਕਿਤੇ ਕਾਮਯਾਬ ਹੋ ਜੇ ਗੱਲ। ਬਾਅਦ ਦੇ ਵਿੱਚ ਉਹ ਸਰਕਾਰਾਂ ਕਈ ਕੁਝ ਕਰ ਜਾਂਦੀਆਂ ਆ, ਬਹੁਤ ਡੋਲ ਜਾਂਦੀਆਂ ਆ। ਹੋਰ ਵੀ ਸਰਕਾਰਾਂ ਦੀਆਂ ਬੜੀਆਂ ਤਕੜੀਆਂ ਰਾਜਨੀਤੀਆਂ ਹੁੰਦੀਆਂ ਜਿਹੜੀਆਂ ਦੂਜੀਆਂ ਸਰਕਾਰਾਂ ਨੂੰ ਸੁੱਟਣਾ ਹੁੰਦਾ। ਇਹ ਤੇ ਇਹ ਤੇ ਕੁਝ ਚੱਲਦਾ ਹੀ ਰਹਿੰਦਾ ਆ, ਇਹ ਚੱਲਦਾ ਹੀ ਰਹਿੰਦਾ।
ਖਾਲਸਾ ਜੀ, ਵੱਡਾ ਸਵਾਲ ਇਹ ਹੈ ਕਿ ਦਮਦਮੀ ਟਕਸਾਲ, ਜਦੋਂ ਰਾਮ ਰਹੀਮ ਦਾ ਮਾਮਲਾ ਆਉਂਦਾ, ਦਮਦਮੀ ਟਕਸਾਲ ਚੁੱਪ, ਉਹਨਾਂ ਦੇ ਪੋਸਟਰ ਪਾੜੇ ਗਏ, ਦਮਦਮੀ ਟਕਸਾਲ ਕੋਈ ਦਮਦਮੀ ਟਕਸਾਲ ਦਾ ਸਿੰਘ ਅੱਗੇ ਦਿਖਾਈ ਨਹੀਂ ਦਿੰਦਾ। ਬੇਅਦਬੀ ਦੀ ਆਵਾਜ਼ ਆਉਂਦੀ ਹੈ, ਉਹ ਧਮਕੀਆਂ ਵਾਲੇ ਚਿੱਠੀਆਂ ਲਾਉਂਦੇ, ਸਾਰਾ ਕੁਝ ਹੈ, ਦਮਦਮੀ ਟਕਸਾਲ ਤਾਂ ਵੀ ਚੁੱਪ। ਬਰਗਾੜੀ ਦੇ ਵਿੱਚ ਮਾਮਲਾ ਹੁੰਦਾ ਜੀ, ਗੋਲੀਆਂ ਚੱਲਦੀਆਂ, ਦਮਦਮੀ ਟਕਸਾਲ ਦਾ ਕੋਈ ਰਿਐਕਸ਼ਨ ਨਹੀਂ। ਸੋ ਇਹ ਬਹੁਤ ਸਾਰੇ ਐਸੇ ਪੰਥਕ ਮੁੱਦੇ ਵਾਪਰੇ ਜਿਨ੍ਹਾਂ ਦੇ ਵਿੱਚ ਦਮਦਮੀ ਟਕਸਾਲ ਦੀ ਚੁੱਪ ਨੂੰ ਲੈ ਕੇ ਬੜੇ ਸੰਜੀਦਾ ਸਵਾਲ ਉੱਠੇ ਕਿ ਆਖਿਰ ਦਮਦਮੀ ਟਕਸਾਲ ਕਿਹਦੇ ਨਾਲ ਕਿਹਦੇ ਨਾਲ?
ਬਿਲਕੁਲ ਤੁਹਾਡੀ ਗੱਲ ਸਹੀ ਆ ਵੀ ਜਿਹੜੇ ਦਮਦਮੀ ਟਕਸਾਲ, ਵੈਸੇ ਕਲੀਅਰ ਆ ਕਿ ਦਮਦਮੀ ਟਕਸਾਲ ਪੰਥ ਦੇ ਨਾਲ। ਦਮਦਮੀ ਟਕਸਾਲ ਦੇ ਇੱਕ ਤਾਂ ਚੁੱਪ ਵਾਲੀ ਗੱਲ ਨਹੀਂ ਹੈਗੀ, ਦਮਦਮੀ ਟਕਸਾਲ ਨੇ ਪੰਜਾਬ ਬੰਦ ਸੱਦਾ ਦਿੱਤਾ। ਦਮਦਮੀ ਟਕਸਾਲ ਦਾ ਪੰਜਾਬ ਬੰਦ ਸੱਦਾ ਸਭ ਤੋਂ ਵਧੀਆ ਸੱਦਾ ਗਿਆ, ਅਖਬਾਰਾਂ ਦੇ ਵਿੱਚ, ਚੈਨਲਾਂ ਦੇ ਵਿੱਚ ਗਈਆਂ ਗੱਲਾਂ। ਪਰ ਸਾਨੂੰ ਕੋਈ ਮੀਡੀਆ ਜਾਂ ਮਤਲਬ ਸਾਨੂੰ ਕੋਈ ਜਿਹੜਾ ਸੋਸ਼ਲ ਮੀਡੀਆ ਵੀ ਜਿਹੜੇ ਆਪਣੀ ਸੰਗਤ ਆ ਉਹ ਸ਼ੇਅਰ ਕਰਕੇ ਨਹੀਂ ਰਾਜੀ ਸੀਗੀ, ਕਿਉਂਕਿ ਸਾਨੂੰ
ਨਹੀਂ, ਇਹ ਨਾ ਕਹੋ, ਬਹੁਤ ਸਤਿਕਾਰ ਜੇ ਟਕਸਾਲ ਦਾ ਬਹੁਤ ਵੱਡਾ ਸਤਿਕਾਰ ਹੈ, ਖਾਸ ਕਰਕੇ ਦਮਦਮੀ ਟਕਸਾਲ ਦਾ ਜ਼ਿਕਰ ਆਉਂਦਾ ਜਦੋਂ ਉੱਥੇ ਬਹੁਤ ਵੱਡਾ ਸਤਿਕਾਰ ਹੈ। ਤੁਸੀਂ ਕੁਝ ਕਰਦੇ ਹੋ ਨਾ ਤੇ ਉਹ ਅੱਗ ਵਾਂਗੂ ਵਾਇਰਲ ਹੁੰਦਾ, ਇਹ ਨਾ ਕਹੋ। ਬਾਕੀ ਉਹਨਾਂ ਦਿਨਾਂ ਦੇ ਵਿੱਚ ਤੁਸੀਂ ਦੱਸੋ ਤਾਂ ਸਹੀ, ਕੋਈ ਅੰਕੜਾ ਤੇ ਦੱਸੋ ਵੀ ਜੇਕਰ ਅਸੀਂ ਰਾਮ ਰਹੀਮ ਨੇ ਜੁਰਤ ਕੀਤੀ ਕਿਤੇ ਗੁਰੂ ਮਹਾਰਾਜ ਜੀ ਦਾ ਸਵਾਂਗ ਰਚਣ ਦੀ, ਤੇ ਦਮਦਮੀ ਟਕਸਾਲ ਨੇ ਆ ਐਕਸ਼ਨ ਲਿਆ, ਉਹਦੀ ਫਿਲਮ ਨਹੀਂ ਚੱਲਣ ਦਿੱਤੀ। ਦਮਦਮੀ ਟਕਸਾਲ ਨੇ ਆਪ ਜਾ ਕੇ ਉਹਨਾਂ ਦੇ ਪੋਸਟਰ ਪਾੜੇ। ਜੇਕਰ ਉਸ ਸਮੇਂ ਦੀ ਮੌਜੂਦਾ ਅਕਾਲੀ ਦਲ ਦੀ ਸਰਕਾਰ ਨੇ ਉਹਦੇ ਹੱਕ 'ਚ ਭੁਗਤੇ ਆ ਰਾਮ ਰਹੀਮ ਦੇ, ਤੇ ਦਮਦਮੀ ਟਕਸਾਲ ਦਾ ਆ ਐਕਸ਼ਨ ਸੀ। ਮੁਆਫੀ ਆਈ ਹੈ ਤਾਂ ਦਮਦਮੀ ਟਕਸਾਲ ਦਾ ਆ ਐਕਸ਼ਨ ਸੀ। ਮੁਆਫੀ ਤੋਂ ਬਾਅਦ ਪੋਸਟਰ ਛਾਪੇ ਗਏ ਨੇ ਤੇ ਦਮਦਮੀ ਟਕਸਾਲ ਦਾ ਆ ਰਿਐਕਸ਼ਨ ਸੀ। ਲੇਕਿਨ ਅਗਰ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਕੋਟਕਪੂਰੇ ਦੇ ਵਿੱਚ, ਉਹ ਧਮਕੀ ਲਾ ਕੇ ਪੂਰੀ ਕੌਮ ਨੂੰ ਵੰਗਾਰਦੇ ਨੇ, ਦਮਦਮੀ ਟਕਸਾਲ ਦਾ ਆ ਐਕਸ਼ਨ ਸੀ। ਸੋ ਉਦੋਂ ਜਿਹੜੀ ਉਹ ਸਾਰੇ ਐਕਸ਼ਨ ਹੈ ਨਾ, ਉਹ ਕਿਤੇ ਨਾ ਕਿਤੇ ਉਹ ਤੋਂ ਕਿਤੇ ਗਾਇਬ ਰਹੇ ਹੋ ਤੁਸੀਂ ਸਾਰੇ।
ਇਹ ਗੱਲ ਤੁਹਾਡੀ ਠੀਕ ਆ ਵੀ ਕਈ ਐਕਸ਼ਨ ਬਿਲਕੁਲ ਫਰੰਟ ਤੇ ਨਹੀਂ ਕੀਤੇ ਜਾਂਦੇ ਹੁੰਦੇ।
ਜੀ।
ਕਈ ਐਕਸ਼ਨ ਹੁੰਦੇ ਆ ਜਿਹੜੇ ਮਤਲਬ ਤੁਸੀਂ ਜਿੱਥੇ ਬੈਠੇ ਹੋ ਉੱਥੋਂ ਤੁਹਾਡੇ ਜ਼ਰੂਰੀ ਹੁੰਦੇ ਆ ਵੀ ਤੁਸੀਂ ਛੱਡ ਨਹੀਂ ਸਕਦੇ ਹੁੰਦੇ। ਇੱਕ ਉਹ ਗੱਲ ਹੁੰਦੀ ਵੀ ਜੇ ਤਾਂ ਅਸੀਂ ਹੁਣ ਉੱਥੇ ਜਥੇਦਾਰਾਂ ਤੇ ਪ੍ਰੈਸ਼ਰ ਪਾਇਆ ਵੀ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਉੱਥੇ ਜਾ ਕੇ ਅਸੀਂ ਬਾਦਲਾਂ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਇਹ ਗਲਤ ਕੰਮ ਕੀਤਾ ਹੈ, ਗਲਤ ਐਕਸ਼ਨ ਲਿਆ ਹੈ। ਉਹ ਸਾਰੇ ਜਿਹੜੇ ਹਰ ਇੱਕ ਚੀਜ਼ ਸਾਹਮਣੇ ਨਹੀਂ ਰੱਖੀ ਜਾਂਦੀ। ਹੁਣ ਧਿਆਨ ਸਿੰਘ ਮੰਡ ਹੋਣਾ ਨੇ ਲਾਇਆ ਉੱਥੇ ਮੋਰਚਾ।
ਜੀ।
ਧਿਆਨ ਸਿੰਘ ਮੰਡ ਹੋਣਾ ਨੇ ਸਾਡੇ ਤੱਕ ਅਪਰੋਚ ਕੀਤੀ ਵੀ ਮੋਰਚੇ ਦੇ ਵਿੱਚ ਤੁਸੀਂ ਸ਼ਮੂਲੀਅਤ ਕਰੋ, ਤੇ ਸਾਨੂੰ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਚਾਹੀਦਾ ਤੁਹਾਨੂੰ ਸਾਡੇ ਵੱਲੋਂ।
ਜੀ।
ਉਹਨਾਂ ਨੇ ਲੰਗਰ ਦੀਆਂ ਸੇਵਾਵਾਂ ਪੁੱਛੀਆਂ, ਸੰਗਤ ਦੀਆਂ ਸੇਵਾਵਾਂ ਪੁੱਛੀਆਂ, ਅਸੀਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪਰ ਜਦੋਂ ਬਾਬਾ ਜੀ ਉੱਥੇ ਜਾਣਾ ਸ਼ੁਰੂ ਹੋਏ ਤੇ ਅਮਰੀਕ ਸਿੰਘ ਅਜਨਾਲੇ ਨੇ ਉੱਥੇ ਬਹੁਤ ਸਖਤ ਨਫ਼ਰਤ ਦੇ ਵਿੱਚ ਬਿਆਨ ਦੇ ਦਿੱਤੇ। ਉਹਨਾਂ ਨੇ ਸੰਤ ਬਿਆਨ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਦੇ ਉੱਤੇ ਵੀ ਦੂਸ਼ਣਬਾਜ਼ੀ ਕੀਤੀ, ਬਾਬਾ ਸੁੱਖਾ ਜਿੰਦਾ ਜਿਹੜੇ ਸੀਗੇ ਉਹਨਾਂ ਦੇ ਉੱਪਰ ਵੀ ਦੂਸ਼ਣਬਾਜ਼ੀ ਕੀਤੀ, ਉਹਨਾਂ ਨੇ ਸਤਵੰਤ ਸਿੰਘ ਬੇਅੰਤ ਸਿੰਘ ਉਹਨਾਂ ਦੇ ਵੀ ਉੱਪਰ ਦੂਸ਼ਣਬਾਜ਼ੀ ਕੀਤੀ।
ਠੀਕ ਹੈ। ਅੱਛਾ। ਠੀਕ ਹੈ।
ਉਹ ਦੂਸ਼ਣਬਾਜ਼ੀਆਂ ਤੋਂ ਅਸੀਂ ਕਿਸੇ ਨਾ ਕਿਸੇ ਥਾਂ ਤੇ ਹਰ ਟਾਈਮ ਟਕਰਾਅ ਤੋਂ ਬਚਦੇ ਰਹੇ ਵੀ ਜਿੱਥੇ ਵੀ ਧਰਨੇ ਤੇ ਜਾਂਦੇ ਆ ਉੱਥੇ ਸਭ ਤੋਂ ਵੱਡਾ ਟਕਰਾਅ ਸੀਗਾ ਸਾਡਾ ਦੇਸ਼ ਦਾ। ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਦਿਨਾਂ ਦੇ ਵਿੱਚ ਪਹਿਲਾਂ ਹੀ ਉਹ ਹਿਰਦੇ ਤਾਂ ਵਲੂੰਧਰੇ ਆ ਸਿੱਖਾਂ ਦੇ, ਤੇ ਅਸੀਂ ਆਪਣਾ ਉੱਥੇ ਜਾ ਕੇ ਇੱਕ ਇੱਕ ਨਵਾਂ ਤਮਾਸ਼ਾ ਲਾ ਕੇ ਬੈਠੀਏ। ਅਸੀਂ ਆਪਣੇ ਪੱਖ ਤੋਂ ਸਾਡੀਆਂ ਆਪਣੀਆਂ ਜਿਹੜੀਆਂ ਜ਼ਿੰਮੇਵਾਰ ਸਿੰਘ ਸੀਗੇ ਸਾਡੇ, ਅਸੀਂ ਆਪਣੇ ਪੱਖ ਤੋਂ ਬਹੁਤ ਕੰਮ ਕੀਤੇ ਆ।
ਇੰਨਾ ਕੁ ਕਲੀਅਰ ਕਰ ਦਿਓ, ਦਮਦਮੀ ਟਕਸਾਲ ਕਿਹਦੇ ਨਾਲ? ਪੰਥ ਦੇ ਨਾਲ, ਕੌਮ ਦੇ ਨਾਲ ਕਿ ਜਾਂ ਕਿਸੇ ਪਰਿਵਾਰ ਦੇ ਨਾਲ?
ਬਿਲਕੁਲ ਪੰਥ ਦੇ ਨਾਲ।
ਸਾਬਤ ਕਿਉਂ ਨਹੀਂ ਹੁੰਦਾ?
ਸਾਬਤ ਦੇਖੋ, ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਜਿਹੜੇ ਕਾਰਜ ਆ ਉਹ ਕੋਈ ਵੀ ਜਥੇਬੰਦੀ, ਕੋਈ ਸੰਪਰਦਾ ਦੇ ਕਾਰਜ ਓਨੇ ਨਹੀਂ ਹੈਗੇ ਜਿੰਨੇ ਅਸੀਂ ਗਿਣਾ ਸਕਦੇ ਹਾਂ। ਤੇ ਬਾਬਾ ਹਰਨਾਮ ਸਿੰਘ ਹੁਣਾਂ ਦਾ ਇੱਕ ਵੀ ਕਾਰਜ ਇਦਾਂ ਦਾ ਨਹੀਂ ਹੈਗਾ ਜਿਹੜਾ ਉਹਨਾਂ ਨੇ ਆਪਣੇ ਘਰ ਵਾਸਤੇ ਕੀਤਾ ਹੋਵੇ ਕਦੇ।
ਤੇ ਜਦੋਂ ਵੀ ਬਾਦਲ ਪਰਿਵਾਰ ਤੇ ਜਾਂ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਵੀ ਟਿੱਪਣੀ ਹੁੰਦੀ, ਕੋਈ ਵੀ ਉਹਨਾਂ ਕੋਲ ਗਲਤੀ ਹੁੰਦੀ ਹੈ, ਤਾਂ ਦਮਦਮੀ ਟਕਸਾਲ ਵੱਲੋਂ, ਹੈੱਡਕੁਆਟਰ ਵੱਲੋਂ ਜਾਂ ਉਹਨਾਂ ਦੇ ਬੁਲਾਰਿਆਂ ਵੱਲੋਂ ਕਦੀ ਕੋਈ ਬਿਆਨ ਨਹੀਂ ਆਇਆ ਨਾ ਬਾਬਾ ਜੀ ਵੱਲੋਂ?
ਆਏ ਆ ਬਿਆਨ, ਅਸੀਂ ਲਾਏ ਹੋਏ ਬਹੁਤ ਬਿਆਨ ਲੱਗੇ ਹੋਏ ਸਾਡੇ, ਮੇਰੇ ਮੇਰੇ ਕੋਲ, ਮੈਂ ਆਪਣੀ ਸੋਸ਼ਲ ਮੀਡੀਆ ਫੇਸਬੁੱਕ ਤੇ ਪਾਏ ਹੋਏ ਬਹੁਤ ਬਿਆਨ।
ਹੂੰ। ਅੱਛਾ।
ਹਾਂ, ਬਹੁਤ ਬਿਆਨ ਲਾਏ ਅਸੀਂ, ਹਰ ਵਾਰੀ ਲਾਉਂਦੇ ਆ।
ਇਹ ਅਕਾਲੀ ਦਲ ਦੇ ਕੰਨਾਂ ਤੱਕ ਨਹੀਂ ਜਾਂਦੇ?
ਇੱਕ ਵਾਰੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਹੋਲੀ ਖੇਡੀ ਸੀਗੀ, ਉਹਦੇ ਤੇ ਬਾਬਾ ਜੀ ਨੇ ਸਖਤ ਮਤਲਬ ਤਾੜਨਾ ਕੀਤੀ ਉਹਨੂੰ।
ਜੀ ਜੀ। ਜੀ।
ਜਿੱਥੇ ਵੀ ਸਾਨੂੰ ਪਤਾ ਲੱਗਦਾ ਜਿਹੜੀ ਕੋਈ ਗੱਲ ਕਰਨ ਵਾਲੀ, ਅਸੀਂ ਠੋਕ ਕੇ ਤਾੜਨਾ ਕਰਦੇ ਹਾਂ। ਕਿਸੇ ਵੇਲੇ ਇਦਾਂ ਹੁੰਦਾ ਹੈ ਵੀ ਹੁਣ ਅਸੀਂ ਉੱਦਾਂ ਹੀ ਜਾ ਕੇ ਬੈਠ ਕੇ ਗੱਲ ਕਰ ਦਿੰਦੇ ਹਾਂ, ਬੈਠ ਕੇ ਸਮਝਾ ਦਿੰਦੇ ਹਾਂ ਵੀ ਆਹ ਤਾਂ ਅਸੀਂ ਇੱਕ ਵਾਰੀ ਕਰਤਾ, ਗਾਂਹ ਨਹੀਂ ਕਰ ਸਕਦੇ।
ਅੱਛਾ, ਇਦਾਂ ਹੀ ਹੁੰਦੀ ਗੱਲ?
ਇਦਾਂ ਵੀ ਹੋ ਜਾਂਦੀ ਹੈ। ਹੁਣ ਹਰ ਵਾਰੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਨਾਲ ਲੜੀ ਜਾਣਾ ਹੈ। ਕਿਸੇ ਵੇਲੇ ਤੁਸੀਂ ਸਮਝਾ ਕੇ ਜੇ ਬੰਦਾ ਮੰਨਦਾ ਵੀ ਗਾਂਹ ਤੋਂ ਮੈਂ ਮਤਲਬ ਸੰਕੋਚ ਕਰੂੰਗਾ, ਤੇ ਜ਼ਰੂਰੀ ਥੋੜੀ ਆ ਵੀ ਤੁਸੀਂ ਬਿਆਨ ਹੀ ਲਾਉਣਾ ਆ ਤੇ ਤਾਂ ਹੀ ਸਰੂਗਾ ਤੁਹਾਡਾ।
ਨਹੀਂ, ਉਹ ਵੀ ਗੱਲ ਠੀਕ ਹੈ। ਹੂੰ। ਨਾ ਜੇ ਗੋ
ਹੁਣ ਮੇਰਾ ਤੁਹਾਡਾ ਪ੍ਰੇਮ ਆ, ਤੁਸੀਂ ਕੋਈ ਤੁਹਾਡੇ ਕੋਲੋਂ ਕੋਈ ਕੰਮ ਇਦਾਂ ਦਾ ਹੋ ਜਾਂਦਾ ਤੇ ਮੈਂ ਤੁਹਾਨੂੰ ਪਹਿਲਾਂ ਫੋਨ ਕਰੂੰਗਾ।
ਜੀ।
ਤੁਸੀਂ ਇਹ ਮੈਨੂੰ ਕਹੋਗੇ ਭਾਈਬੰਦੀ ਤੌਰ ਤੇ ਵੀ ਜੇ ਆਹ ਕੰਮ ਐਰਕਾ ਮੇਰੇ ਕੋਲ ਹੋ ਗਿਆ ਤੇ ਅਗਲੀ ਵਾਰੀ ਮੈਂ ਸਹੀ ਕਰੂੰ ਇਹਨੂੰ।
ਬਿਲਕੁਲ ਠੀਕ ਹੈ।
ਤੇ ਅਸੀਂ ਉਹ ਉਹ ਸਭ ਤੋਂ ਸਾਡਾ ਜ਼ਰੂਰੀ ਨਹੀਂ ਵੀ ਇਹ ਕਿਤੇ ਕੰਬਲ ਦੇਤਾ ਤੇ ਉਹਦੀ ਵੀ ਵੀਡੀਓ ਪਾ ਦਿਓ, ਜੇ ਕਿਸੇ ਨੂੰ ਉੱਥੋਂ ਚੱਕ ਕੇ ਕੋਠਾ ਪਾਤਾ ਤੇ ਉਹਦੀਆਂ ਵੀ ਫੋਟੋਆਂ ਵਾਇਰਲ ਕਰ ਦਿਓ। ਸਾਡੇ ਵਿੱਚ ਇੱਕ ਦਮਦਮੀ ਟਕਸਾਲ ਦੇ ਵਿੱਚ ਨਾ ਧਰਨੇ ਤੇ ਨਾ ਹੀ ਇਹੋ ਜਿਹੀ ਫੁਕਰਪੰਥੀ ਆ। ਅਸੀਂ ਆਪਣੀ ਤੌਰ ਤੇ ਮੀਟਿੰਗ ਕਰਦੇ ਹਾਂ, ਆਪਣੇ ਮੀਟਿੰਗ ਦੇ ਵਿੱਚ ਜਥੇਦਾਰਾਂ ਦੇ ਜ਼ਿੰਮੇਵਾਰਾਂ ਦੇ ਵਿੱਚ ਮੀਟਿੰਗ ਕਰਕੇ ਅਸੀਂ ਸੋਚਦੇ ਹਾਂ ਵੀ ਅਸੀਂ ਇਸ ਵੱਡੇ ਇਸ਼ੂ ਤੇ ਕੰਮ ਕਿਵੇਂ ਕਰਨਾ ਵਾ।
ਅੱਛਾ।